ਅੱਜ ਗਿਆ ਨਹੀਂ ਜਾਣਾ
ਹਾਂ
ਉਹ ਨਹੀਂ ਆਣਾ
ਮੈਂ ਨਹੀਂ ਜਾਣਾ ਜੁਣਾ ਦਿਆ ਤੀ
ਚੱਲ
ਹਾਂ ਚੱਲ ਪਰ ਕੱਲ ਦੀ ਛੁੱਟੀ ਕੱਲ ਮੈਂ ਅੱਜ ਤਾਂ ਮੇਰਾ ਸਾਰਾ ਦਿਨ ਸਿਰ ਹੀ ਦੁਖੀ ਗਿਆ ਤੇਰਾ ਤਾਂ ਨਹੀਂ ਦੁਖਿਆ ਹੈ ਮੇਰਾ ਦੁਖਿਆ ਇੱਕ ਛੁੱਟੀ ਠੀਕ ਕਿਹਨੇ ਦੱਸਿਆ
ਯੈਸ ਹਾਂ ਨਾ ਮੈਂ ਵਰਤਨੇ
ਮੈਂ ਵੀ ਨਹੀਂ ਦੱਸਿਆ ਠੀਕ
ਕੀ ਆਂਦੀ ਮੈਡਮ
ਮੰਨੀ
ਤੀਰ ਕੁਮਾਰ ਨੂੰ ਛੱਡ ਆਉਂਦਾ ਈ ਤੀਰ ਕੁਮਾਰ ਦਵਾਲੇ ਵੀ ਰੋਟੀ ਚਾਹ ਪਾਣੀ ਪੀਦਾ
ਨਹੀਂ ਨਹੀਂ ਤੀ ਮੰਦੋ ਨਾ ਮੈਂ ਨਾ ਠੀਕ
ਹੈ ਲੈ ਦੱਸ ਹੈ ਇਹਨੂੰ ਚੌਲ ਖਾ ਚੌਲ ਬਣੇ ਪਏ ਹੈ ਨਹੀਂ ਹੋਇਆ ਨਹੀਂ ਤੇਰਾ ਹੈ ਨਹੀਂ ਕਿ ਕਹਿ ਕੇ ਰੋਟੀ ਚਾਹ ਪਾਣੀ ਖਾ ਉਹ ਕੀ ਕਰਦਾ ਵੇਲਾ ਕੀ ਕਰਦਾ ਹੈ ਬੋਲੇ ਸਕੂਲ ਚੋਂ ਤਾਂ ਆਹੀ ਛੱਡਦੇ ਜੋ ਕੁੱਕੜ ਵਾਲੇ ਖੁੱਡੇ ਦੇ ਵਿੱਚ ਨਹੀਂ ਕੁੱਕੜ ਛੱਡਦੇ ਹੁੰਦੇ ਪੋਲਟਰੀ ਫਾਰਮ ਵਾਲੇ ਡਾਂਗਾ ਮਾਰ ਮਾਰ ਕੇ ਨਿਕਲਦੇ ਬਾਹਰ ਕੀ ਕਰਦਾ ਕਰਦਾ ਤੀਰ ਕੁਮਾਰ ਨਹੀਂ ਲੱਭਣਾ ਗਾ ਚੱਲ ਖਾਣਾ ਲੈ
ਉਹਦਾ ਸੋਬੂ ਰਾਮ ਲੈ ਗਿਆ ਸੋਬੂ ਲੈ ਗਿਆ ਸੋਬੂ ਲੈ ਗਿਆ ਤੀਰ ਕਮਾਨ
ਮੈਨੂੰ ਪਤਾ
ਨਹੀਂ ਅਸੀਂ ਨਹੀਂ ਲੁਕੋ ਕੇ ਰੱਖਿਆ ਪੁੱਤ ਤੇਰੀ
ਪਤਾ ਹੀ ਕਿਹੜਾ ਲੁਕੋ ਕੇ ਰੱਖਿਆ ਉਹ ਉਹਦੇ ਚ ਪਿਆ ਵਾ ਤੇਰੀ ਗੱਡੀ 'ਚ
ਤੇਰੀ ਗੱਡੀ ਚ ਆ। ਹਾਂ ਆ ਕੱਲ ਟੁੱਟ ਗਿਆ ਦਾ ਪੈਰ ਆ ਗਿਆ ਉੱਤੇ ਆ ਕੱਲ ਟੁੱਟ ਗਿਆ ਦਾ ਪੈਰ ਆ ਗਿਆ ਉੱਤੇ ਹੋਰ ਚੱਲ ਫਿਰ ਮੈਂ ਵੀਰੂ ਨਾ
ਵੀਰੂ ਦਾ ਜਿਹੜੀਆਂ ਚੀਜ਼ਾਂ ਨਹੀਂ ਵੀ ਟੁੱਟਣਾ ਆਉਂਦੀਆਂ ਤੁਸੀਂ ਤਾਂ ਉਹ ਵੀ ਤੋੜ ਦਿੰਦੇ ਆ
ਹੂੰ ਤੂੰ ਕਦੋਂ ਬਚਾ ਕੇ ਰੱਖਦਾ ਸੀ ਤੋੜ ਦਿੰਦੀ ਸੀ
ਮੰਮਾ ਜੀ ਆਇਆ ਤੁਹਾਨੂੰ ਤੀਰ ਮਾਰ ਤੁਹਾਨੂੰ ਤੀਰ ਮਾਰਨਾ ਹੈ।
ਆ ਜਾ ਬਲਵੀਰ ਹੈ ਸਾਨੂੰ ਤੀਰ ਮਾਰਦਾ ਰੋਟੀ ਖਾ ਲਈ ਸੀ
ਹਾਂ ਥਾਲੀ ਸੀ
ਪਾਣੀ ਵੀ ਪੀਆ ਕਰ ਸਕੂਲੇ ਪਾਣੀ ਪੀਤਾ ਨਹੀਂ ਹੁੰਦਾ ਤੇਰਾ ਪੀ ਵੱਜ ਕੇ ਪੀਆ ਕਰ
ਪਿਤਾ ਰੱਬ ਤੇ ਪਿਤਾ
ਅੱਛਾ ਵੈਰੀ ਗੁੱਡ ਰੋ ਖਾਣਾ ਖਾ ਕੇ ਆਇਆ ਤੇ ਹਾਂ ਇਹ ਫਰੂਟ ਫੇਰ ਛੱਡ ਤੇ ਅੱਜ ਹੈ ਵੇ ਓਏ ਮੁੰਡੇ ਫਰੂਟ ਤੇ ਮੈਂ ਅੱਧਾ ਹੀ ਦਿੱਤਾ ਸੀ ਐਪਲ ਅੱਧਾ ਉਹ ਵੀ ਛੱਡਿਆ ਵੇ ਨਾ ਅੱਜ ਦਾ ਜੱਟੀ ਫੜੇ ਚ ਐਪਲ ਜਮਾ ਨੀ ਕਾਲਾ ਹੁੰਦਾ ਗਾ ਹੈ ਇੰਨੀ ਰਬੜੇ ਦੇ ਮਜ਼ਬੂਤ ਆ 250 ਦਾ ਦਿੱਤਾ ਸੀ ਕੱਲਾ ਤੇ ਇਹ ਤਾਂ ਵੀ ਛੱਡਿਆ ਜਾਂਦਾ ਮੈਂ ਖੋਲਦਾ ਤੋੜਨਾ ਨਹੀਂ ਅਗਲੀ ਕੱਲ ਨੂੰ
ਉਹਨੇ ਪੀਰੂ ਦਾ ਕੋਟ
ਮੈਨੂੰ ਥੋੜੀ
ਵੀ ਪਾਉਣੀ ਆ
ਹੁਣ ਇਹਨੂੰ ਐਪਲ ਲਿਆ ਕੇ ਨਹੀਂ ਦਿਆ ਕਰਨੀ
ਐਪਲ ਨਹੀਂ ਲਿਆਉਣੀ ਹੁਣ ਅਮਰੂਦ ਹੀ ਲਿਆਇਆ ਕਰਨੇ ਕੱਲੇ ਅਮਰੂਦ ਹੀ ਖਾਂਦਾ ਵਾ ਇਹ ਕਰੀ ਜਾਂਦਾ ਮੁੰਡਾ ਵਾ ਇੱਦਾਂ ਫਿਰਦਾ ਤੈਨੂੰ
ਰੋਜ਼ ਹੀ ਐ ਕਰਦਾ ਵਾ
ਕਾਕਾ ਜੀ ਥੰਮਾ ਤੇ ਨਵੀਂ ਕੀ ਥਾਵਾ ਆਵੇ ਇਹ ਚਾਲ ਤੇ ਪਈ ਨਾ ਥੱਲੇ ਉਹ ਦੀ ਪੈਂਦਾ
ਹੂੰ। ਕੀ? ਹੂੰ ਆਹੋ ਓਏ, ਇਹ ਨਵੀਂ ਚੀਜ਼ ਆ
ਉਹ ਵੀ ਠੰਡ ਹੋ ਰਹੀ ਨਵੀਂ ਚੀਜ਼ ਹੈ
ਮਮਾ ਜੀ
ਆ ਪੁੱਠੇ ਪੁੱਠੀ ਪਾਈ ਫਿਰਦੀ ਤੇਰੀ ਮੰਮੀ ਦੀ ਹਾਂ ਹਾਂ।
ਕੀ ਉਤਲੀ ਗਲੇ ਨੂੰ ਹਵਾ ਨਹੀਂ ਲੱਗਦੀ
ਇਹ ਤਾਂ ਮੈਂ ਪੁੱਠੀ ਵੀ ਪਾਈ
ਕੀ ਹੋ ਗਿਆ ਸੁਬਾ ਕੀ ਵਾਸਤਾ ਕਰਦਾ ਇਹ
ਆਉਣੇ ਵੀ ਹੈਲੀ ਆ
ਹਾਂ
ਸਾਹਮਣੇ ਵੀ ਚੱਲ ਰਹੀ ਹੈ
ਆਉਣੇ ਨੂੰ ਵੀ ਪੰਜਾਬੀ ਵਿੱਚ ਹੈਲ ਕਹਿੰਦੇ ਆ ਫਿਰ
ਕੰਮ ਦੇ ਕਹਿੰਦੇ ਮੁੰਡੇ ਦਾ
ਮੈਂ ਰੱਬ ਨੂੰ ਮਾਰੂ
ਦਾਦਾ ਕੀ ਕਿਉਂ ਲਿਖਿਆ
ਗੁਰੂ ਆਹ ਤੇਰਾ ਖਾਣਾ ਦਾਣਾ
ਅੱਜ ਕੋਈ ਟੈਸਟ ਨਹੀਂ ਹੋਇਆ ਬਲਵੀਰ
ਕਿੱਥੇ ਜਾਣਾ ਰਾਤ ਲੱਗਿਆ
ਕਿਤੇ ਨਹੀਂ ਇਹ ਵੈਸੇ ਹੀ ਲਿਖਿਆ
ਇਹ ਤਾਂ ਵੈਸੇ ਲਿਖਿਆ ਤੂੰ ਉੱਤੇ ਬਹਿ ਕੇ ਨਾ ਤੇ ਐਪਲ ਫਰੂਟ ਤਾਂ
ਜਾਣਾ ਕਿੱਥੇ ਜਾਣਾ
ਲੈ।
ਉੱਪਰ ਬਹਿ ਕੇ ਇਹਨਾਂ ਦਾ ਫੋਨ ਦੇ ਦੋ ਤੇ ਮੈਂ ਇਹਨੂੰ ਖਾਣਾ ਦਾਰਾ ਦੇ ਦਾ ਨਾਲ ਮੈਂ ਸਬਜ਼ੀ ਨੂੰ ਤੜਕਾ ਲਾ ਲਾਂ ਅੱਛਾ ਉਹ ਵੀ ਪਾੜਤਾ ਉਹ ਨਹੀਂ ਲਿਖਿਆ ਹੋਇਆ ਰਾਜ
ਕਾ ਤੂੰ ਵੀ
ਤੁੱਤਾ ਕਿੱਥੇ ਆ?
ਕਿਤੇ ਨੀ।
ਰਾਤ ਨੂੰ
ਇਹ ਤੇ ਲਿਖਿਆ ਵਾ ਪੀਰੂ ਦਾ ਖਾਣਾ ਦਾਣਾ।
ਤੀ ਤਨ ਜਾਣਾ।
ਕਿਤੇ ਨਹੀਂ ਪੀਰੂ ਦਾ ਖਾਣਾ ਦਾਣਾ ਇਹਦਾ।
ਤੇ ਤੀ ਤੇ ਰਾਤੀ ਜਾਣਾ।
ਕਿਤੇ ਨਹੀਂ।
ਮੈਨੂੰ ਪਤਾ
ਆ ਜਾ ਆ ਜਾ ਚੀਜ਼ੀ ਖਾ ਲਾ ਪਹਿਲਾਂ।
ਨਹੀਂ ਪਤਾ ਕਿੱਥੇ ਜਾਣਾ।
ਚੱਲ 1 2 3 ਲਾ। ਓਹੋ ਕੁਲਵੀਰ ਦਾ ਨਿਸ਼ਾਨਾ ਹੀ ਹੋ ਗਿਆ। ਤੇ ਓਹੋ ਮੈਂ ਉੱਤੇ ਹੀ ਵੇਂਦੀ ਰਹਿ ਗਈ ਪਤਾ ਨਹੀਂ ਗਿਆ ਚਲਾ ਓ ਚੱਲ ਆ ਮੇਰੀ ਵਾਰੀ ਮੇਰੀ ਵਾਰੀ ਮੇਰੀ ਵਾਰੀ ਮੇਰੀ ਵਾਰੀ।
ਆ ਫੇਰ ਹੋਇਆ
ਦੇਖਦੇ ਆ।
ਤੇਰਾ ਤਾਂ ਪੁੱਛੀ ਨਿਕਲੂਆ ਤੇਰਾ ਪੁੱਛੀ ਨਿਕਲੂਆ ਤੂੰ ਤੇ
ਫੁੱਲ ਐਵੇਂ ਐਵੇਂ। ਤੇਰੇ ਨਾਲੋਂ ਜ਼ਿਆਦਾ ਹੀ ਆ ਉੱਚਾ। ਓ ਵੇਖਿਆ। ਹਾਏ ਉਹਦੇ ਉੱਤੇ ਨੀ ਡੰਗਿਆ ਗਿਆ ਨਹੀਂ ਤਾਂ ਕੁਲਵੀਰ ਨੇ ਰੋਣ ਲੱਗ ਜਾਣਾ ਸੀ। ਉਹ ਜੋ ਬੰਨੇ ਜੇ ਉੱਤੇ ਲੈਣਾ ਵੀ ਨਹੀਂ ਸੀ।
ਤਾਈ ਤਾਂ ਮੈਂ ਤੇ ਆਸੇ ਤੋੜ ਦੋ।
ਘੈਂਟ ਜਿਹਾ ਨਿਸ਼ਾਨਾ ਲਾਓ।
ਕੀ ਤੋੜਦਾ ਹੈ ਕਾਹਦੇ ਤੇ?
ਮਾ
ਘੈਂਟ ਜਿਹਾ ਨਿਸ਼ਾਨਾ ਲਾਓ ਕੋਈ।
ਅਸੀਂ ਤਾਂ ਲੰਮਾ ਸਭ ਤੋਂ ਵੱਧ ਉੱਚਾ ਵੀ ਨਹੀਂ ਕਿਤੇ ਜਾਂਦਾ ਵੀ ਅਸੀਂ ਟਾਈਟ ਕਰ ਲਿਆ ਇਹਨੂੰ। ਹੁਣ ਸਾਡਾ ਬਹੁਤ ਉੱਚਾ। ਚੱਲ ਚੱਲ ਲੈ ਜਾ ਲੈ ਜਾ। ਲੈ। ਕੁਲਵੀਰ ਦਾ ਆਹੀ ਨੀ ਆਦਤਾਂ ਜਾਂਦੀਆਂ। ਤੀਰ ਕਮਾਣੀ ਤੋੜ ਲੈਂਦਾ ਕੁਲਵੀਰ ਆਪਦਾ। ਇਹਨੂੰ ਇਸਕੋ ਟਾਈਟ ਕਰੋ ਇਸਕੋ ਟਾਈਟ ਬਿਲਕੁਲ ਟਾਈਟ ਕਰ ਦਿਆ।
ਮੈਂ ਤਾਂ ਮੈਂ ਮੈਂ ਮੈਂ
ਕੁਲਵੀਰ ਚੱਲ ਚੱਲ। ਇਹ ਇਹ ਲੈ। ਕੁਲਵੀਰ ਨੂੰ ਪਤਾ ਨਹੀਂ ਲੱਗਦਾ ਛੱਡਦਾ ਹੀ ਨਹੀਂ।
ਓ ਵਾਓ।
ਕਿੰਨਾ ਉੱਚਾ। ਕੁਲਵੀਰ ਹੁਣ ਮੇਰੀ ਵਾਰੀ ਲਾਸਟ ਵਾਰੀ ਦੇ ਦੇ। ਕੁਲਵੀਰ
ਕੱਲ ਵੀ ਤੂੰ ਇੰਨੇ ਮਹਿੰਗੇ ਮਹਿੰਗੇ ਖਿਡੌਣੇ ਲਿਆ ਕੇ ਦਿੱਤੇ ਆ ਉਹ ਪਸੰਦ ਨਹੀਂ ਆਏ। ਤੇ ਇਹਦਾ ਸਭ ਤੋਂ
ਪੰਜਾਹ ਰੁਪਏ ਦਾ ਤੀਰ ਕਮਾਨ ਸਭ ਤੋਂ ਸਸਤਾ ਕਢਾਉਣਾ ਤੇ ਸਭ ਤੋਂ ਵੱਧ ਖੇਡਿਆ।
ਆਹੋ।
ਪੰਜਾਹ ਦਾ ਮੁੱਲ ਮੋੜ ਦਿੰਦਾ ਵਾਹ ਪਰਸੋਂ ਦਾ ਨਹੀਂ ਲੱਗਾ ਇਹਦੇ ਦੁਆਲੇ ਤੇ ਇਹਦਾ ਖਹਿੜਾ ਨਹੀਂ ਛੱਡਦਾ।
ਇਹਦਾ ਖਹਿੜਾ ਹੀ ਨਹੀਂ ਛੱਡਦਾ। ਸੌਣ ਲੱਗਾ ਵੀ ਇਹ ਤੇ ਉੱਠਣ ਲੱਗਾ ਵੀ ਇਹੀ ਚਾਹੀਦਾ ਇਹਨੂੰ।
ਜਦੋਂ ਸਾਡੀ ਪ੍ਰਿੰਜਰ ਜਦੋਂ ਸਾਡੀ 100 ਦੇ 120 ਰੁਪਏ ਵਾਲੀ ਪ੍ਰਿੰਜਰ ਦਾ ਵੀ ਆਹ ਖਤਮ ਹੋ ਜਾਂਦੀ ਨਾ ਚਿਪਸ ਤਾਂ ਫਿਰ ਅਸੀਂ ਇਹਦੇ ਵਿੱਚ ਬੁਰਸ਼ ਰੱਖਣ ਦਾ ਕੰਮ ਲੈ ਲੈਂਦੇ ਇਹ ਤੋਂ। ਡੱਬੇ ਨੂੰ ਵੇਸਟ ਨਹੀਂ ਜਾਣ ਦਿੰਦੇ।
ਇਹਨੇ ਤੇ ਆਸੇ ਵਿੱਚ ਰੱਖ।
ਇਹ ਨਹੀਂ ਕਿਹਾ ਸੀ। ਠੀਕ।
100 ਰੁਪਿਆ ਕਿਹੜਾ ਉਹ ਇਹ ਤੁਹਾਡੇ ਮੈਂ ਉੱਥੇ ਵੇਖਿਆ ਹੀ ਆ ਵਰਤਦੇ ਮੈਂ ਕਿਹਾ ਆਪਾਂ ਵੀ ਵਰਤਦਿਆ ਕਰਾਂਗੇ।
ਕੀ ਵਾ- ਉਹਨਾਂ ਨੇ ਤਾਂ ਕੀ ਪਕੜ ਰੱਖਿਆ ਸੀ ਵਿੱਚ?
ਉਹਨਾਂ ਨੇ ਹੁਣ ਕੀ ਵਿੱਚ ਪਾ ਕੇ ਰੱਖਿਆ ਸੀ ਖਾਣੇ।